ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸ਼ਹਿਰ ਖੜੇ ਹਾਂ ਭਗਤਾ ਭਾਈ ਕਾ ਦੇ ਵਿੱਚ। ਇੱਕ ਭੈਣ ਨੇ ਇੱਥੇ ਮਸ਼ੀਨ ਲੈ ਕੇ ਆਂਦੀ ਹੈ ਕਢਾਈ ਵਾਸਤੇ, ਬਹੁਤ ਵਧੀਆ, ਤੇ ਸਿਲਾਈ ਵੀ ਕਰਦੇ ਨੇ, ਕਢਾਈ ਵੀ ਕਰਦੇ ਨੇ। ਆਜੋ ਉਸ ਮਸ਼ੀਨ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਭੈਣ ਨਾਲ।
ਭੈਣ ਹੋਣਾ ਦੀ ਦੁਕਾਨ ਦਾ ਨਾਂ Royal Punjabi Suit and Harry Boutique ਹੈ। ਇਹ ਲੇਡੀ ਸੂਟ, ਲਹਿੰਗੇ, ਫੁਲਕਾਰੀਆਂ, ਦੁਪੱਟੇ, ਬ੍ਰਾਈਡਲ ਸੂਟ ਆਦਿ ਤੇ ਕੰਪਿਊਟਰਾਈਜ਼ ਜਰਮਨੀ ਮਸ਼ੀਨਾਂ ਨਾਲ ਕਢਾਈ ਕਰਦੇ ਨੇ। ਬਹੁਤ ਹੀ ਸੁੰਦਰ ਇਹ ਸਾਹਮਣੇ ਡਿਜ਼ਾਈਨ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਟੰਗੇ ਹੋਏ ਨੇ। ਆਓ ਕਰਦੇ ਹਾਂ ਗੱਲਬਾਤ ਆਪਾਂ।
ਜੀ ਸਤਿ ਸ਼੍ਰੀ ਅਕਾਲ ਜੀ, ਅਸੀਂ Royal Punjabi Suit ਭਗਤਾ ਭਾਈ ਕਾ ਤੋਂ ਬੋਲ ਰਹੇ ਹਾਂ। ਅਸੀਂ ਕੰਪਿਊਟਰਾਈਜ਼ਡ ਮਸ਼ੀਨ ਨਾਲ ਵਰਕ ਕਰਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਤਿੰਨ ਸੂਟ ਲੱਗੇ ਹੋਏ ਆ। ਇਹ ਫੁਲਕਾਰੀ ਵਾਲੇ ਸੂਟ ਆਗੇ। ਜੇਕਰ ਕਸਟਮਰ ਆਪਾਂ ਨੂੰ ਇੱਕੋ ਡਿਜ਼ਾਈਨ ਦੇ ਤਿੰਨ ਸੂਟ ਦੇ ਕੇ ਜਾਂਦਾ ਆ ਤਾਂ ਆਪਾਂ ਉਹਨਾਂ ਨੂੰ ਡਿਸਕਾਊਂਟ ਵੀ ਦੇ ਦਿੰਨੇ ਆ। ਤੇ ਇੱਥੇ ਤਿੱਲਾ ਵਰਕ, ਆਰੀ ਵਰਕ ਤੇ ਥ੍ਰੈਡ ਵਰਕ, ਸਾਰੇ ਤਰ੍ਹਾਂ ਦਾ ਵਰਕ ਅਵੇਲੇਬਲ ਆ ਤੇ ਤੁਸੀਂ ਕਰਵਾ ਸਕਦੇ ਹੋ।
ਠੀਕ ਹੈ ਜੀ। ਤੇ ਜੇ ਮੰਨ ਲਓ ਕਿਸੇ ਨੇ ਕੋਈ ਅਰਜੈਂਟ ਚਾਹੀਦਾ ਹੋਵੇ ਜਲਦੀ, ਕਿੰਨੇ ਸਮੇਂ ਦਾ ਟਾਈਮ ਲੱਗਦਾ ਤੁਹਾਡੇ ਬਣਾਉਣ ਦੇ, ਤਿਆਰ ਕਰਕੇ ਦੇਣ ਦਾ?
ਅਪਰੋਕਸੀਮੇਟਲੀ 2 ਦਿਨ ਤਾਂ ਲੱਗ ਹੀ ਜਾਂਦੇ ਆ। ਜੇਕਰ ਡਿਜ਼ਾਈਨ ਹਲਕਾ ਹੋਵੇ ਫਿਰ ਇੱਕ ਦਿਨ 'ਚ ਵੀ ਦੇ ਦਿੰਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਆਪਾਂ ਆਪਦੇ ਸੂਟ ਵੀ ਰੈਡੀ ਕਰਕੇ ਰੱਖਦੇ ਹਾਂ। ਜਿੱਦਾਂ ਕਿ ਤੁਸੀਂ ਕਿਹਾ ਸੀ ਵੀ ਜੇਕਰ ਕਿਸੇ ਕਸਟਮਰ ਨੂੰ ਅਰਜੈਂਟ ਚਾਹੀਦਾ ਹੋਵੇ ਤਾਂ ਸੂਟ, ਤਾਂ ਆਪਣੇ ਕੋਲੇ ਉਹ ਜਿਹੜੇ ਰੈਡੀ ਕੀਤੇ ਹੋਏ ਆ ਸੂਟ ਉਹਨਾਂ 'ਚੋਂ ਵੀ ਲੈ ਸਕਦੇ ਆ। ਜਿੱਦਾਂ ਕਿ ਉਹਨਾਂ ਤੇ ਵਧੀਆ ਤਰੀਕੇ ਦਾ ਸਟੱਫ ਲੱਗਿਆ ਹੁੰਦਾ ਗਾ, ਜਿੱਦਾਂ ਮਾਰਕੀਟ ਵਿੱਚ ਥੋੜ੍ਹਾ ਸਸਤਾ ਲੱਗਿਆ ਹੁੰਦਾ ਉਹ 'ਚੋਂ, ਤਾਂ ਆਪਣੇ ਕੋਲ ਉੱਦਾਂ ਦਾ ਸਟੱਫ ਨਹੀਂ ਹੁੰਦਾ।
ਠੀਕ ਹੈ ਜੀ। ਇਹ ਸ਼ਹਿਰ ਭਗਤਾ ਭਾਈ ਕਾ ਦੇ ਵਿੱਚ ਸਭ ਤੋਂ ਵੱਡੀ ਮਸ਼ੀਨ ਕਢਾਈ ਕਰਨ ਵਾਸਤੇ ਭੈਣ ਨੇ ਲੈ ਕੇ ਆਂਦੀ ਆ। ਭੈਣੇ, ਆਪਾਂ ਨੂੰ ਇਹ ਦੱਸੋ ਵੀ ਇਹਦੇ ਤੇ ਅਸੀਂ ਕੋਈ ਆਪਣਾ ਡਿਜ਼ਾਈਨ ਵੀ ਤਿਆਰ ਕਰਵਾ ਸਕਦੇ ਹਾਂ? ਮੰਨ ਲਓ ਕਿਸੇ ਨੇ ਕੋਈ ਖੰਡਾ ਬਣਾਉਣਾ ਹੈ ਜਾਂ ਕੋਈ ਫੋਟੋ ਬਣਾਉਣੀ ਹੈ, ਉਹ ਵੀ ਵਗੈਰਾ ਤਿਆਰ ਕਰ ਸਕਦੇ ਹੋ ਤੁਸੀਂ?
ਹਾਂਜੀ, ਜਿੱਦਾਂ ਦਾ ਮਰਜ਼ੀ। ਤੁਸੀਂ ਜੇਕਰ ਆਉਂਦੇ ਹੋ ਤਾਂ ਸਾਡੀ ਸ਼ੋਪ ਤੇ ਤਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੋਟੋ ਦਿਖਾ ਕੇ ਸਾਡੇ ਤੋਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਖੰਡੇ, ਰਮਾਲਾ ਸਾਹਿਬ ਅਸੀਂ ਬਹੁਤ ਕੱਢਦੇ ਹਾਂ।
ਠੀਕ ਹੈ ਜੀ। ਇਹਦੇ ਵਿੱਚ ਪਿਨ ਡਰਾਈਵ ਵਗੈਰਾ ਲੱਗਦੀ ਹੈ?
ਹਾਂਜੀ, ਇੱਥੇ ਵਰਕ ਪੈਨ ਡਰਾਈਵ ਨਾਲ ਹੁੰਦਾ। ਜਿਹੜਾ ਵੀ ਤੁਸੀਂ ਸਾਨੂੰ ਫੋਟੋ ਦਿਖਾਓਗੇ, ਅਸੀਂ ਉਹਦਾ ਡਿਜ਼ਾਈਨ ਰੈਡੀ ਕਰਵਾਵਾਂਗੇ ਤੇ ਉਹ ਇੱਥੇ ਪੈਨ ਡਰਾਈਵ ਵਿੱਚ ਪਾ ਕੇ ਕੰਪਿਊਟਰ ਨਾਲ ਚੱਲੇਗਾ।
ਠੀਕ ਹੈ ਜੀ। ਲਓ ਵੀਰ ਜੀ, ਜੇ ਤੁਸੀਂ ਕਿਸੇ ਵਧੀਆ ਡਿਜ਼ਾਈਨ ਆਪ ਦਾ ਵੀ ਤਿਆਰ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕੋਈ ਰੁਮਾਲਾ ਸਾਹਿਬ ਤਿਆਰ ਕਰਵਾਉਣਾ ਹੈ ਜਾਂ ਖੰਡਾ ਬਣਾਉਣਾ ਜਾਂ ਤੁਸੀਂ ਆਪਣੀ ਫੋਟੋ ਤਿਆਰ ਕਰਵਾਉਣੀ ਹੈ, ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਿਹੜੀ ਤੁਸੀਂ ਕਢਾਈ ਕਰਦੇ ਹੋ, ਮਸ਼ੀਨ ਲੈ ਕੇ ਆਂਦੀ ਹੈ ਨਵੀਂ ਕਢਾਈ ਵਾਸਤੇ ਵਧੀਆ, ਤੇ ਜਿਹੜੀ ਭਗਤੇ ਦੇ ਇਲਾਕੇ ਦੇ ਵਿੱਚ ਨੇੜੇ ਤੇੜੇ ਵੀ ਉਹ ਮਸ਼ੀਨ ਨਹੀਂ ਹੈਗੀ ਭਗਤੇ ਦੇ ਵਿੱਚ, ਉਹ ਸਾਨੂੰ ਕਢਾਈ ਕਰਦੇ ਉਹਦੇ ਤੇ, ਉਹ ਸਾਨੂੰ ਦਿਖਾਓ ਕਿਹੋ ਕਿਹੋ ਜਿਹੇ ਤੁਸੀਂ ਡਿਜ਼ਾਈਨ ਪਾਉਂਦੇ ਉਹਦੇ ਤੇ, ਉਹ ਸਾਨੂੰ ਡਿਜ਼ਾਈਨ ਦਿਖਾਓ ਜਿਹੜੇ ਕਢਾਈ ਕਰਦੇ ਹੋ ਤੁਸੀਂ ਇਹਨਾਂ ਤੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਜਿਵੇਂ ਅੱਜ ਕੱਲ੍ਹ ਗਰਮੀ ਦਾ ਸੀਜ਼ਨ ਚੱਲ ਰਿਹਾ ਏ, ਪ੍ਰਿੰਟਡ ਸ਼ਰਟ ਤੇ ਪਲੇਨ ਬੋਟਮ, ਅਸੀਂ ਉਹਦੇ ਨਾਲ ਅਕੋਰਡਿੰਗ, ਉਹਦੇ ਸ਼ਰਟ ਦੇ ਅਕੋਰਡਿੰਗ ਉੱਦਾਂ ਦਾ ਡਿਜ਼ਾਈਨ ਬਣਾ ਕੇ ਸਲਵਾਰ ਦੇ ਰੈਡੀ ਕਰਦੇ ਹਾਂ।
ਕਸਟਮਰ ਸਾਨੂੰ ਆਪਣਾ ਸਟੱਫ ਦੇ ਕੇ ਜਾਂਦੇ ਆ ਸ਼ਰਟ ਤੇ ਸਲਵਾਰ ਦਾ, ਉਹਦੇ ਨਾਲ ਅਕੋਰਡਿੰਗ ਅਸੀਂ ਉਹਦਾ ਮੈਚ ਕਰਕੇ ਉਹਦੇ ਤੇ ਡਿਜ਼ਾਈਨ ਬਣਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਉਹੋ ਜਿਹਾ ਡਿਜ਼ਾਈਨ ਤੁਸੀਂ ਤਿਆਰ ਕਰ ਦਿੰਦੇ ਹੋ।
ਹਾਂਜੀ।
ਠੀਕ ਹੈ ਜੀ।
ਸਾਡੇ ਕੋਲੇ ਰੈਡੀ ਕੀਤੇ ਹੋਏ ਵੀ ਸੂਟ ਹੈਗੇ ਆ,
ਇਹ ਤੁਹਾਡੇ ਆਪਣੇ ਨੇ ਕਿ ਕਸਟਮਰ ਦੇ ਜੀ?
ਵਿੱਚ ਕੁਛ ਕਸਟਮਰ ਦੇ ਵੀ ਆ ਤੇ ਕੁਛ ਸਾਡੇ ਆਪਣੇ ਰੈਡੀ ਕੀਤੇ ਹੋਏ ਆ।
ਠੀਕ ਹੈ ਜੀ। ਮੰਨ ਲਓ ਜੇ ਕਿਸੇ ਕਸਟਮਰ ਨੇ ਬਾਹਰੋਂ ਨਹੀਂ ਲੈਣਾ ਬਾਜ਼ਾਰ ਤੋਂ, ਉਹ ਇੱਥੋਂ ਵੀ ਕਢਾਈ ਕੀਤਾ ਹੋਇਆ ਲੈ ਸਕਦਾ ਜੀ।
ਹਾਂਜੀ, ਸਾਡੇ ਕੋਲੋਂ ਇੱਦਾਂ ਹੀ ਉਹ ਕਸਟਮਰ ਖਰੀਦ ਸਕਦੇ ਆ। ਹਾਂਜੀ।
ਠੀਕ ਹੈ ਜੀ। ਬੋਲ।
ਇਸ ਤੋਂ ਇਲਾਵਾ ਆਪਾਂ ਪੈਚ ਵਰਕ ਵੀ ਵਧੀਆ ਕਰਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੈਲਵਟ ਦਾ ਸੂਟ ਆ, ਉਸ ਦੇ ਉੱਤੇ ਵੀ ਆਪਾਂ ਵਰਕ ਕੀਤਾ ਹੋਇਆ ਸ਼ਰਟ ਦੇ ਉੱਤੇ, ਤੇ ਜਿਹੜੀ ਆਪਣੀ ਬਾਟਮ ਆ ਉਹਦੇ ਉੱਤੇ ਪੈਚ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਪਾਰਟੀ ਵੀਅਰ ਬਣ ਆ ਜਾਂਦੇ ਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਪੈਚ ਵਰਕ ਹੋਇਆ ਵਾ।
ਠੀਕ ਹੈ ਜੀ।
ਆਪਣੇ ਕੋਲੇ ਪਲੇਨ ਸਟੱਫ ਵੀ ਅਵੇਲੇਬਲ ਹੁੰਦਾ ਆਪਣੇ, ਜਿੱਦਾਂ ਕਿ ਕਸਟਮਰ ਔਨਲਾਈਨ ਆਪਦਾ ਫੋਨ ਤੇ ਵੀ ਆਪਾਂ ਨੂੰ ਆਰਡਰ ਦੇ ਸਕਦੇ ਆ। ਔਨਲਾਈਨ ਸ਼ਿਪਿੰਗ ਵੀ ਅਵੇਲੇਬਲ ਆ, ਤੁਹਾਡੇ ਕੋਲ ਸੂਟ ਘਰ ਵੀ ਪਹੁੰਚ ਜਾਣਗੇ। ਸਟੱਫ ਬਹੁਤ ਹੀ ਵਧੀਆ ਕੁਆਲਿਟੀ ਦਾ ਹੁੰਦਾ, ਜਿਹਦਾ ਕੋਈ ਵੀ ਕੰਪਲੇਂਟ ਨਹੀਂ ਹੁੰਦੀ। ਹਾਂਜੀ, ਇਸ ਤੋਂ ਇਲਾਵਾ ਆਪਣੇ ਕੋਲ ਆਰੀ ਵਰਕ ਦੇ ਵੀ ਸੂਟ ਰੈਡੀ ਕੀਤੇ ਹੋਏ ਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਫਾਈ ਨਾਲ ਇਹ ਸੂਟ ਰੈਡੀ ਕੀਤੇ ਹੋਏ ਆ। ਇਸ ਦੇ ਵਿੱਚ ਆਪਾਂ ਦੋ ਡਿਜ਼ਾਈਨ ਰੈਡੀ ਕੀਤੇ ਆ। ਕਸਟਮਰ ਆਪਦੀ ਮਨਪਸੰਦ ਦਾ ਡਿਜ਼ਾਈਨ ਵੀ ਲੈ ਸਕਦਾ ਆ। ਆਪਣੇ ਕੋਲੇ ਤਿੱਲਾ ਵਰਕ ਵੀ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ ਸਟੱਫ ਵੀ ਬਹੁਤ ਸੋਹਣਾ ਲੱਗਿਆ ਹੋਇਆ ਆ। ਇਸ ਦੇ ਵਿੱਚ ਆਪਣੇ ਕੋਲੇ 2-3 ਕਲਰ ਹੈ ਅਵੇਲੇਬਲ ਆ। ਇਸ ਤੋਂ ਇਲਾਵਾ ਥ੍ਰੈਡ ਵਰਕ,
ਠੀਕ ਹੈ ਜੀ।
ਕੁੜਤਾ ਵਰਕ, ਬਾਗ, ਫੁਲਕਾਰੀਆਂ, ਤੁਸੀਂ ਕੁਛ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਆਪਣੇ ਕੋਲ ਇੱਕ ਬਹੁਤ ਹੀ ਸੋਹਣਾ ਪੀਸ ਰੈਡੀ ਕੀਤਾ ਹੋਇਆ ਹੈ, ਇਹ ਬ੍ਰਾਈਡਲ ਸੂਟ ਹੈ। ਜੇਕਰ ਕਿਸੇ ਵੀ ਵਿਆਹ ਲਈ ਕੁੜੀ ਨੇ ਆਪਣੇ ਨੰਦਾਂ ਤੇ ਸੂਟ ਪਾਉਣਾ ਤਾਂ ਉਹ ਆਪਦੀ ਮਨਪਸੰਦ ਦਾ ਰੈਡੀ ਕਰਵਾ ਸਕਦੀ ਹੈ। ਜਿੱਦਾਂ ਰਾਣੀ ਸ਼ੇਡ ਤੇ ਸੂਟ ਰੈਡੀ ਹੋਇਆ ਹੋਇਆ ਹੈ।
ਠੀਕ ਹੈ ਜੀ।
ਇਸ ਤੋਂ ਇਲਾਵਾ ਔਰੇਂਜ ਕਲਰ ਦੇ ਵਿੱਚ ਵੀ ਇਹ ਸੂਟ ਆਪਣੇ ਕੋਲ ਪਿਆ ਗਾ। ਇਹ ਆਪਾਂ ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤਾ ਸੀ, ਤਾਂ ਉਸ ਦੇ ਨਾਲ ਅਸੀਂ ਦੋ ਸੂਟ ਹੋਰ ਰੈਡੀ ਕੀਤੇ ਸੀ।
ਠੀਕ ਹੈ ਜੀ।
ਬਾਗ, ਫੁਲਕਾਰੀਆਂ, ਦੁਪੱਟੇ, ਸ਼ਰਾਰਾ, ਕੁਛ ਵੀ ਆਪਦੀ ਮਨਪਸੰਦ ਦਾ ਤੁਸੀਂ ਤਿਆਰ ਕਰਵਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਮਤਲਬ ਵੀ ਕਹਿਣ ਦਾ ਮਤਲਬ ਇਹ ਵੀ ਤੁਸੀਂ ਜਿਹੋ ਜਿਹਾ ਮਰਜ਼ੀ ਕੋਈ ਡਿਜ਼ਾਈਨ ਆਪਾਂ ਨੂੰ ਦੇ ਦੇਵੇ, ਉਹੋ ਜਿਹੇ ਤੁਸੀਂ ਤਿਆਰ ਕਰ ਸਕਦੇ ਹੋ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਪ੍ਰਾਈਜ਼ ਦਾ ਕੋਈ ਡਿਸਕਾਊਂਟ ਵਗੈਰਾ, ਮੰਨ ਲਓ ਜੇ ਕੋਈ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਹੁੰਦਾ,
ਉਹਦੇ ਵਿੱਚ ਤੁਸੀਂ ਦੱਸੋ ਕੋਈ ਡਿਸਕਾਊਂਟ ਵਗੈਰਾ ਹੈ ਕਸਟਮਰ ਲਈ?
ਹਾਂਜੀ, ਜੇਕਰ ਕੋਈ ਸਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਉਂਦਾ ਆ ਤਾਂ ਅਸੀਂ ਉਸਨੂੰ ਦੋ ਸੂਟ ਦੇ ਵਰਕ ਨਾਲ ਇੱਕ ਸੂਟ ਦਾ ਵਰਕ ਫ੍ਰੀ ਦੇਵਾਂਗੇ।
ਠੀਕ ਹੈ ਜੀ।
ਤੁਸੀਂ ਆਨਲਾਈਨ ਆਰਡਰ ਆਪਾਂ ਨੂੰ ਫੋਨ ਤੇ ਦੇ ਸਕਦੇ ਹੋ। ਜੇਕਰ ਤੁਸੀਂ ਡਿਜ਼ਾਈਨ ਦੇਖਣੇ ਹੋਣ ਤਾਂ ਆਪਣੀ ਪ੍ਰੋਫਾਈਲ ਤੇ ਜਾ ਕੇ ਦੇਖ ਸਕਦੇ ਹੋ। ਇੰਸਟਾਗ੍ਰਾਮ ਤੇ ਆਪਣੀ ਰਾਇਲ ਪੰਜਾਬੀ ਸੂਟ ਨਾਮ ਨਾਲ ਆਪਣੀ ਆਈਡੀ ਬਣੀ ਹੋਈ ਹੈ, ਤੁਸੀਂ ਆਪਣੇ ਡਿਜ਼ਾਈਨ ਪਾਏ ਹੋਏ ਦੇਖ ਸਕਦੇ ਹੋ। ਫੇਸਬੁੱਕ ਉੱਤੇ ਵੀ ਆਪਣੇ ਕੋਲੇ ਅਵੇਲੇਬਲ ਆ ਇਹ ਪੇਜ, ਤੁਸੀਂ ਆਨਲਾਈਨ ਆਪਣੇ ਆਰਡਰ ਬੁੱਕ ਕਰ ਸਕਦੇ ਹੋ।
ਜਿਨ੍ਹਾਂ ਇਹਨਾਂ ਨੇ ਸੂਟ ਭੈਣਾਂ ਨੇ ਰੈਡੀ ਕਰਵਾਉਣੇ ਵਿਆਹ ਸ਼ਾਦੀਆਂ ਵਾਸਤੇ, ਉਹ ਭਗਤਾ ਭਾਈ ਕਾ ਪਹੁੰਚੋ। ਆਪਾਂ ਭੈਣ ਨਾਲ ਗੱਲ ਕਰ ਲੈਨੇ, ਇਹ ਐਡਰੈਸ ਆਪਾਂ ਨੂੰ ਦੱਸ ਦੇਣਗੇ।
ਘਰ ਵਿੱਚ ਹੀ ਆਪਦਾ ਕੰਮ ਆ, ਤਾਂ ਇਹ ਸਾਡਾ ਘਰ ਜਿੱਥੇ ਪਹਿਲਾਂ ਪੁਰਾਣੀ HDFC bank ਹੁੰਦੀ ਸੀ, ਉਸਦੇ ਓਪੋਜ਼ਿਟ ਸਾਈਡ ਗਲੀ ਦੇ ਵਿੱਚ ਆ। ਹੁਣ ਉੱਥੇ ਹੀਰੋ ਏਜੰਸੀ ਆ। ਹੀਰੋ ਏਜੰਸੀ ਬੱਸ ਸਟੈਂਡ ਦੇ ਕੋਲ ਹੀ ਸਾਡਾ ਘਰ ਆ, ਤੁਸੀਂ ਆ ਸਕਦੇ ਹੋ।
ਠੀਕ ਹੈ ਜੀ। ਵੀਰ ਜੀ, ਨੰਬਰ ਥੱਲੇ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ, ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੁਣ।
ਬੁਟੀਕ ਰਾਇਲ ਪੰਜਾਬੀ ਸੂਟ, ਭਗਤਾ ਭਾਈ ਕਾ।
ਠੀਕ।